ਕਿ ਨਿੰਮਾ ਘਰੇ ਆ, ਤੇ ਮੈਂ ਬੋਲਿਆ ਕਿ ਨਹੀਂ, ਉਹ ਘਰ ਨਹੀਂ ਹੈਗੇ। ਤੇ ਬਸ ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਉਹ ਲੈ ਕੇ ਤੇ ਉਹ ਮਾਰਨ ਪਿਆ ਆ, ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ। ਬੱਚੇ ਰੋ ਰਹੇ ਸੀਗੇ, ਕੁੰਡੀਆਂ ਲਗਾਈਆਂ ਆਪਾਂ, ਤੇ ਬਾਅਦ ਚ ਫਿਰ ਉਹ ਇੱਧਰ ਆ ਗਿਆ, ਦਰਵਾਜ਼ੇ ਨੂੰ ਮਾਰਿਆ ਉਹਨੇ, ਗੱਡੀ ਨੂੰ ਮਾਰਿਆ ਅੰਦਰ।
ਉਹ ਕਰਦੇ ਆ ਪ੍ਰਸ਼ਾਸਨ ਅਗਾੜੀ ਵੀ ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਲੈ ਕੇ ਇਦਾਂ ਗਦਰ ਮਚਾਇਆ ਹੋਇਆ ਪਿੰਡ ਦੇ ਵਿੱਚ।
ਹਾਂ।
ਕਦੀ ਇਹ ਕਿਸੇ ਨੂੰ ਪੈ ਜਾਂਦੇ ਕਦੇ, ਪਰ ਹੁਣ ਤੇ ਉਹ ਘਰ ਆ ਕੇ ਪੈ ਗਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਗੁੰਡਾਗਰਦੀ ਦੀਆਂ ਘਟਨਾਵਾਂ ਨਿੱਤ ਸਾਹਮਣੇ ਆ ਰਹੀਆਂ ਨੇ ਤੇ ਤਾਜ਼ਾ ਘਟਨਾ ਸਾਹਮਣੇ ਆਈ ਹੈ ਗੁਰਦਾਸਪੁਰ ਦੇ ਪਿੰਡ ਭਾਗੋਕਾਵਾਂ ਤੋਂ, ਜਿੱਥੇ ਕਿ ਇੱਕ ਫੌਜੀ ਜੋ ਕਿ ਬੀਐਸਐਫ ਦੇ ਵਿੱਚ ਸਰਹੱਦ ਦੇ ਉੱਪਰ ਤਾਇਨਾਤ ਹੈ ਤੇ ਦੇਸ਼ ਦੀ ਰਾਖੀ ਕਰ ਰਿਹਾ, ਲੇਕਿਨ ਉਸ ਦੇ ਆਪਣੇ ਹੀ ਘਰ ਦੇ ਵਿੱਚ ਉਸ ਦੇ ਪਰਿਵਾਰ ਦੇ ਮੈਂਬਰ ਸੁਖੀ ਨਹੀਂ ਨੇ ਤੇ ਉਹਨਾਂ ਦੀ ਰੱਖਿਆ ਦੇ ਲਈ ਕੋਈ ਖਾਸ ਪ੍ਰਬੰਧ ਨਹੀਂ ਹੈ ਤੇ ਪਿੰਡ ਦੇ ਕੁਝ ਲੋਕਾਂ ਵੱਲੋਂ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ ਹੈ। ਤੇ ਪਰਿਵਾਰਕ ਮੈਂਬਰਾਂ ਦੇ ਮੁਤਾਬਿਕ ਜਦੋਂ ਸ਼ਾਮ ਨੂੰ ਉਹ ਘਰ ਦੇ ਵਿੱਚ ਇਕੱਲੇ ਸੀ ਤੇ ਬੱਚੇ ਵੀ ਸੀ ਤੇ ਫੌਜੀ ਦਾ ਪਿਤਾ ਵੀ ਉਸ ਮੌਕੇ ਜੋ ਬਜ਼ੁਰਗ ਹੈ ਉਹ ਮੌਜੂਦ ਸੀ, ਤੇ ਇਸ ਮੌਕੇ ਉਹਨਾਂ ਲੋਕਾਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਅਚਾਨਕ ਹਮਲਾ ਕਰ ਦਿੱਤਾ ਗਿਆ ਤੇ ਘਰ ਦੇ ਵਿੱਚ ਖੜੀ ਕੀਮਤੀ ਗੱਡੀ ਤੇ ਘਰ ਦਾ ਫਰਨੀਚਰ ਤੇ ਦਰਵਾਜ਼ੇ ਤੱਕ ਤੋੜ ਦਿੱਤੇ ਗਏ ਨੇ। ਤੇ ਇਸ ਤੋਂ ਇਲਾਵਾ ਉਹਨਾਂ ਵੱਲੋਂ ਜੋ ਹੈ ਕਿ ਧਮਕੀ ਦਿੱਤੀ ਗਈ ਹੈ ਕਿ ਜੇਕਰ ਕਿਸੇ ਨੂੰ ਦੱਸਿਆ ਗਿਆ ਜਾਂ ਪੁਲਿਸ ਦੇ ਕੋਲ ਦੱਸਿਆ ਗਿਆ ਤਾਂ ਉਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਜਾਏਗਾ। ਇਥੋਂ ਤੱਕ ਕਿ ਜੋ ਗੱਡੀ ਖੜੀ ਸੀ ਉਸ ਨੂੰ ਵੀ ਤੋੜ ਦਿੱਤਾ ਗਿਆ ਤੇ ਫਰਨੀਚਰ ਤਾਂ ਤੋੜ ਹੀ ਦਿੱਤਾ ਗਿਆ ਤੇ ਜੋ ਪਰਿਵਾਰ ਦੇ ਮੈਂਬਰ ਸੀ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਤੇ ਹਮਲੇ ਦੇ ਵਕਤ ਪੀੜਤ ਦੇ ਮੁਤਾਬਿਕ ਉਹਨਾਂ ਨੇ ਦਰਵਾਜ਼ੇ ਦੀ ਕੁੰਡੀ ਲਗਾ ਕੇ ਕਮਰੇ ਦੇ ਵਿੱਚ ਆਪਣੇ ਆਪ ਨੂੰ ਬੰਦ ਕੀਤਾ ਤੇ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੀੜਤ ਦਾ ਕੀ ਕਹਿਣਾ ਹੈ, ਆਓ ਜਰਾ ਤੁਸੀਂ ਵੀ ਸੁਣੋ।
ਹਾਂਜੀ, ਸਾਡੇ ਘਰ ਕੱਲ ਸ਼ਾਮ ਨੂੰ ਸਾਢੇ ਕੁ ਚਾਰ ਵਜੇ ਦੇ ਕਰੀਬ ਉਹ ਆਇਆ ਆ। ਉਹਨਾਂ ਨੇ ਪਹਿਲੇ ਨਿਰਮਾ ਭਾਈ ਦਾ ਨਾਮ ਪੁੱਛਿਆ ਆ ਕਿ ਨਿੰਮਾ ਘਰੇ ਆ, ਤੇ ਮੈਂ ਬੋਲਿਆ ਕਿ ਨਹੀਂ, ਉਹ ਘਰ ਨਹੀਂ ਹੈਗੇ। ਤੇ ਬਸ ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਇੱਕ ਕੁੱਲੀ ਆ।
ਕੌਣ ਆਇਆ ਸੀ?
ਹਾਂਜੀ, ਉਹਦੀ ਮੰਮੀ ਗੋਲੇ ਉਹਦਾ ਨਾਂ ਤੇ ਉਹਦਾ ਬੇਟਾ ਕੁੱਲੀ।
ਕੌਣ ਆਇਆ ਸੀ?
ਉਹ ਹਾਂਜੀ, ਪਿੰਡ ਦੇ।
ਉਹ ਪਿੰਡ ਦੇ ਹੀ ਆ? ਹਮਲਾ ਕਿਉਂ ਕੀਤਾ?
ਹਾਂਜੀ, ਉਹ ਗੜਿਆਂ ਦਾ ਕੁਝ ਕੰਮ ਚੱਲ ਰਿਹਾ, ਉਹ ਗੜੇ ਸਾਡੀ ਜਗ੍ਹਾ ਆ, ਉਹ ਆਪਾਂ ਨਹੀਂ ਦਿੱਤੀ ਹੈਗੀ ਤੇ ਉਹਦੇ ਕਰਕੇ ਉਹ ਜ਼ਬਰਦਸਤੀ ਲੈ ਰਹੇ ਆ ਸਾਡੇ ਕੋਲ। ਜੀ, ਮੈਂ ਇਕੱਲੀ ਸੀਗੀ ਉਸ ਟਾਈਮ, ਬੱਚੇ ਨਾਲ ਸੀਗੇ। ਹਾਂਜੀ ਜੀ, ਦਾਤਰ ਸੀਗੇ ਉਹਦੇ ਕੋਲ ਕਾਫੀ ਵੱਡਾ।
ਹਾਂ।
ਹਾਂਜੀ, ਉਹ ਲੈ ਕੇ ਤੇ ਉਹ ਮਾਰਨ ਪਿਆ ਆ, ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ। ਬੱਚੇ ਰੋ ਰਹੇ ਸੀਗੇ, ਕੁੰਡੀਆਂ ਲਗਾਈਆਂ ਆਪਾਂ, ਤੇ ਬਾਅਦ ਚ ਫਿਰ ਉਹ ਇੱਧਰ ਆ ਗਿਆ, ਦਰਵਾਜ਼ੇ ਨੂੰ ਮਾਰਿਆ ਉਹਨੇ, ਗੱਡੀ ਨੂੰ ਮਾਰਿਆ ਅੰਦਰ।
ਆਪਾਂ ਮੰਗ ਇਹੀ ਕਰਦੇ ਹਾਂ ਕਿ ਬਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਦੇ ਤੇ ਜੀ। ਉਹਦੀ ਮੰਮੀ ਸੀਗੀ ਤੇ ਉਹ ਬੇਟਾ ਸੀਗਾ ਉਹਦਾ। ਬਸ ਉਹ ਧਮਕੀਆਂ ਦੇ ਰਿਹਾ ਸੀਗਾ ਕਿ ਜੇ ਤੁਸੀਂ ਅੱਗੇ ਤੋਂ ਮੇਰੇ ਤੇ ਐਕਸ਼ਨ ਲਿਆ ਕੋਈ ਤੇ ਮੈਂ ਤੁਹਾਡੇ ਬੱਚਿਆਂ ਨੂੰ ਦੇਖ ਲਾਂਗਾ ਫਿਰ ਸਭ। ਹਾਂਜੀ ਹਾਂਜੀ, ਉਹਦੀ ਪੂਰੀ ਫੈਮਿਲੀ, ਉਹਦੇ ਬੇਟੇ ਮਿੰਟਾ, ਅ, ਕੁੱਲੀ, ਉਹਦੀ ਮੰਮੀ ਗੋਲੇ, ਗੁਲਜ਼ਾਰੀ, ਹ- ਉਹਦਾ ਹਸਬੈਂਡ ਤੇ ਬੱਬੀ, ਤਿੰਨ ਬੇਟੇ ਆ ਉਹਨਾਂ ਦੇ। ਉਹ ਸਾਰੇ ਜਾਣੇ ਮਤਲਬ ਕਿ ਪੈਂਦੇ ਆ, ਮਾਰਨ ਪੈਂਦੇ ਆ, ਗੰਦੀਆਂ ਮੁੰਦੀਆਂ ਗਾਲਾਂ ਕੱਢਦੇ ਆ ਡੇਲੀ ਸਾਡੇ ਗੇਟ ਦੇ ਅੱਗੇ ਖਲੋ ਕੇ।
ਤਾਂ ਇਸੀ ਪੀੜਤ ਦੀ ਪਤਨੀ, ਜਿਸ ਦੇ ਮੁਤਾਬਿਕ ਉਹਨਾਂ ਨੇ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ ਤੇ ਅ, ਉਹਨਾਂ ਦੇ ਮੁਤਾਬਿਕ ਉਹ ਦਹਿਸ਼ਤ ਦੇ ਸਾਏ ਹੇਠ ਨੇ ਤੇ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ ਜਾਨੋਂ ਮਾਰਨ ਦੀ। ਤਾਂ ਇਸ ਦੇ ਮ- ਮੌਕੇ ਜੋ ਅ, ਪਿੰਡ ਦੇ ਸਰਪੰਚ ਨੇ, ਉਹਨਾਂ ਨੇ ਵੀ ਪ੍ਰਸ਼ਾਸਨ ਦੇ ਅੱਗੇ, ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਹੈ ਕਿ ਜੋ ਵੀ ਇਸ ਹਮਲੇ ਦੇ ਪਿੱਛੇ ਨੇ ਜਾਂ ਜੇ ਇਹ ਹਮਲਾ ਜੋ ਕਿਸ ਨੇ ਕਰਵਾਇਆ ਹੈ, ਅ, ਉਹਨਾਂ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਦੇ ਮੁਤਾਬਿਕ ਪਿੰਡ ਦੀ ਪ- ਪੂਰੀ ਪੰਚਾਇਤ ਹੈ ਜੋ ਪੀੜਤ ਪਰਿਵਾਰ ਦੇ ਨਾਲ ਖੜੀ ਹੈ।
ਕੋਈ ਇਹੋ ਜਿਹਾ ਮੈਨੂੰ ਤੇ ਕੋਈ ਡਿਸਪਿਊਟ ਲੱਭਦਾ ਨਹੀਂ, ਕੋਈ ਵਿਵਾਦ ਲੱਭਦਾ ਨਹੀਂਗਾ। ਸਿਰਫ ਉਹ ਨਸ਼ੇ ਦੇ ਲੋਰ ਦੇ ਵਿੱਚ ਇਹ ਕਰਦੇ ਆ, ਉਹ ਨਿੱਜੀ ਦਬਾਉਣਾ ਚਾਹੁੰਦੇ ਆ। ਮੈਂ ਇਹੋ ਪਹਿਲਾਂ ਵੀ ਪ੍ਰਸ਼ਾਸਨ ਨੂੰ ਦੱਸ ਸਕਾਂ ਕਿ ਉਹ ਜਿਹੜਾ ਵੀ ਕੋਈ ਬੰਦਾ ਕਿਤੇ ਜਾ ਕੇ ਗੱਲ ਕਰਦਾ, ਉਹਨਾਂ ਨੂੰ ਦਬਾਉਣਾ ਪੈਂਦਾ। ਜਿੱਦਾਂ ਕਿ ਉਹ ਸਰਪੰਚ ਦੇ ਖਿਲਾਫ ਵੀ ਨਾਅਰੇਬਾਜ਼ੀ ਕਰਦੇ ਰਹਿੰਦੇ, ਕਿਤੇ ਵੀ ਟਕਰਾਅ ਹੋ ਸਕਦਾ ਹੈਨਾ।
ਹਾਂ।
ਹਰ ਬੰਦੇ ਦੇ ਖਿਲਾਫ ਉਹ ਬੋਲਦੇ ਆ, ਉਹ ਹਰ ਬੰਦੇ ਨੂੰ ਦਬਾਉਂਦੇ ਨੇ, ਜਿਹਦੇ ਵੀ ਪ੍ਰਸ਼ਾਸਨ ਨੂੰ ਵੀ ਦਬਾਉਂਦੇ ਨੇ ਉਹ।
ਪੁਲਿਸ।
ਠੀਕ ਆ, ਪੁਲਿਸ ਨੇ ਸਾਰੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਆ, ਪਰ ਉਹ ਰਾਤ ਦੇ ਘਰੋਂ ਭੱਜ ਗਏ ਆ। ਉਹਨਾਂ ਨੂੰ ਪਤਾ ਸੀ ਕਿ ਦਰਖਾਸਤ ਹੋ ਗਈ ਆ।
ਹਾਂ।
ਐਸਐਚਓ ਸਾਹਿਬ ਨੇ ਆਪ ਇਹ ਦਰਖਾਸਤ ਲਈ ਆ ਕਿ ਬੰਦਿਆਂ ਤੇ ਦਰਖਾਸਤ ਹੋਏਗੀ, ਉਹਨਾਂ ਦੇ ਨਾਲ ਜਿਹੜੇ ਸਲਾਹਕਾਰ ਨੇ ਉਹਨਾਂ ਦੇ, ਉਹਨਾਂ ਤੇ ਵੀ ਦਰਖਾਸਤ ਨਾਲ ਲੱਗੇਗੀ, ਜਿਹੜਾ ਨੇ ਮੀਟਿੰਗ ਕਰਕੇ ਅਟੈਕ ਕਰਵਾਇਆ।
ਹਾਂ। ਹਾਂ। ਮੰਗ ਕੀ ਰੱਖੀ ਹੁਣ? ਮੰਗ।
ਇਹੋ ਕਰਦੇ ਆ ਪ੍ਰਸ਼ਾਸਨ ਅਗਾੜੀ ਵੀ ਇਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਲੈ ਕੇ ਇਦਾਂ ਗਦਰ ਮਚਾਇਆ ਹੋਇਆ ਪਿੰਡ ਦੇ ਵਿੱਚ।
ਹਾਂ।
ਕਦੀ ਇਹ ਕਿਸੇ ਨੂੰ ਪੈ ਜਾਂਦੇ ਕਦੇ, ਪਰ ਹੁਣ ਤੇ ਉਹ ਘਰ ਆ ਕੇ ਪੈ ਗਏ।
ਹਾਂ।
ਜਿਹੜਾ ਘਰ ਆ ਕੇ ਪੈਣ ਦਾ ਉਹ ਤੇ ਦੁਨੀਆ ਵਿੱਚ ਵੱਖਰਾ ਹੀ ਅਚੰਭਾ ਜਿਹਾ ਹੋ ਗਿਆ ਨਾ, ਇਹ ਤੇ ਬਿਲਕੁਲ ਹੀ ਉਲਟ ਹੋ ਗਿਆ ਕੰਮ।
ਹਾਂ।
ਇਸ ਕਰਕੇ ਅਸੀਂ ਚਾਹੁੰਦੇ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ, ਇਹਨਾਂ ਦੀ ਸੇਫਟੀ ਦਾ ਪ੍ਰਸ਼ਾਸਨ ਜ਼ਿੰਮੇਵਾਰ ਆ ਇਸ ਵੇਲੇ, ਕਿਉਂਕਿ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾ ਚੁੱਕੇ ਨੇ ਤੇ ਪਿੰਡ ਵਾਲੇ ਸਾਰੇ ਇਹਨਾਂ ਦੇ ਨਾਲ ਨੇ। ਜਿੱਥੇ ਇਹਨਾਂ ਨੂੰ ਲੋੜ ਪੈਂਦੀ ਆ ਪਿੰਡ ਵਾਲਿਆਂ ਦੀ, ਸਮੇਤ ਪੰਚਾਇਤ ਇਹਨਾਂ ਦਾ ਜਿਹੜਾ।
ਤਾਂ ਇਸੀ ਪਿੰਡ ਦੇ ਸਰਪੰਚ, ਜਿਨ੍ਹਾਂ ਦੇ ਮੁਤਾਬਿਕ ਪੂਰੀ ਪੰਚਾਇਤ ਵੱਲੋਂ ਪੀੜਤ ਪਰਿਵਾਰ ਦਾ ਜੋ ਹੈ ਸਾਥ ਦਿੱਤਾ ਜਾਵੇਗਾ ਤੇ ਜੋ ਗੁੰਡਾਗਰਦੀ ਕਰਨ ਵਾਲੇ ਅਨਸਰ ਨੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਵਾਈ ਜਾਵੇਗੀ। ਤਾਂ ਅ, ਇਸ ਮੌਕੇ ਪੁਲਿਸ ਅਧਿਕਾਰੀ ਨਾਲ ਵੀ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਹੈ ਤੇ ਉਹਨਾਂ ਕਿਹਾ ਹੈ ਕਿ ਗੁੰਡਾਗਰਦੀ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਇਹ ਜੀ ਸਾਨੂੰ ਕੰਪਲੇਂਟ ਮਿਲੀ ਸੀ ਵੀ ਜਿਹੜੇ ਭਾਗੂ ਗਾਵਾਂ ਦੇ ਕੁਝ ਨੌਜਵਾਨ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਤੇ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਐਜ਼ ਪਰ ਲਾ ਉਹਨਾਂ ਨੂੰ ਸਜ਼ਾ ਦਵਾਵਾਂਗੇ। ਇਹ ਬਹੁਤ ਕਲੀਅਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਏਰੀਏ ਦੇ ਵਿੱਚ ਕੋਈ ਵੀ ਅਨਸਰ ਆ ਚਾਹੇ, ਉਹਨੂੰ ਗੁੰਡਾਗਰਦੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਜਿਹੜਾ ਗੁੰਡਾਗਰਦੀ ਬਦਮਾਸ਼ੀ ਕਰੇਗਾ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਕੋਈ ਛਾਪਾ।
ਦੇਖੋ ਜੀ, ਇਹ ਅਹ, ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਕੋਈ ਵੀ ਇਨਸਾਨ ਜੋ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜਾਂ ਗੁੰਡਾਗਰਦੀ ਕਰੇਗਾ, ਉਹਨੂੰ ਕਦੀ ਵੀ ਕੋਈ ਵੀ ਰਿਆਇਤ ਨਹੀਂ ਦਿੱਤੀ ਜਾਊਗੀ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਸਜ਼ਾ ਦਵਾਈ ਜਾਏਗੀ।